ਸੀ ਵੀ ਹੈ ਇਹਨ ਸੁ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮ ਦੀ ਨੂਰ ਅਰਸੋਂ কুরਸੋਂ ਚਟੀ ਹੈ ਤੁਧ ਦਿੱਠੀ ਸਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕਟਿਏ ਸਜਣ ਸਚਾ ਪਾਤਸ਼ਾਹ ਸਿਰਸਾ ਹੰਦੈ ਜਿਸ ਪਾਸ ਬਹਿਠਿਆ ਸੋਹੀਏ ਸਵਨਾੰਦਾ ਵੀਸਾਹ ਸਜਣ ਸਚ ਪਾਤਿ ਸੋ ਸਿਰਸਾਂਦੇ ਸੋ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਤਨਾਮ ਸ੍ਰੀ ਬਜੀ ਤਨਾਸਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਇਆਣਾ ਦਰਗਹ ਘੜੀ ਅਹ ਤੀਨੇ ਲੇਖ ਖੋਟ ਕਾ ਸਿਰ ਕੇ ਲੇਖ ਨਾ ਪੜੈ ਈਆਣਾ ਦਰਗਹਿ ਘੜੀਅਹ ਤੀਨੇ ਲੇਖ ਖੋਟ ਕਾਮਨਾ ਖਰਾ ਖਰਾ ਆਖੇ ਸਭ ਕੋਏ ਰਹਾਉ ਕਾਦੀ ਕੂੜ ਬੋਲ ਮਲ ਖਾਈ ਬਰਾਹਮਣ ਨਾਵੇ ਜੀਆਂ ਘਾ ਜੋਗੀ ਜੋਗਤ ਨਾ ਜਾਣ ਅੰਧ ਤੀਨੇ ਓ ਜਾੜੇ ਕਾ ਬੰਦ ਸੋ ਜੋਗੀ ਜੋ ਜੋਗਤ ਪਛਾਣ ਗੁਰ ਪ੍ਰਸਾਦੀ ਏਕੋ ਜਾਣ ਤਾਜੀ ਸੋ ਜੋ ਉਲਟੀ ਕਰੈ ਗੁਰ ਪ੍ਰਸਾਦੀ ਜੀਵਤ ਮਰੈ ਸੋ ਬ੍ਰਹਮਣ ਜੋ ਬ੍ਰਹਮ ਵਿਚਾਰੈ ਸਗਲੇ ਕੁਲ ਤਾਰੇ ਦਾਨਸ ਬੰਦ ਸੋਈ ਦਿਲ ਧੋਵੇ ਮੁਸਲਮਾਨ ਸੋਈ ਮਲਕ ਹੋਵੇ ਦੀ ਬੂਝੇ ਸੋ ਪਰਵਾਨ ਜਿਸ ਸਿਰ ਦਰ ਗਹਿ ਕਾਨੀ ਸਾਨ ਦਾਨ ਸਬੰਦ ਸੋਈ ਦਿਲ ਧੋਵੇ ਮੁਸਲਮਾਨ ਸੋਈ ਮਾਲਕ ਹੋਵੇ ਪੜਿਆ ਬੂਝੇ ਸੋ ਪਰਵਾਨ ਜਿਸ ਸਿਰ ਦਰ ਗਹਿ ਕਾ ਨੀਸਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਣਾ ਸਿਰ ਕੇ ਲੇਖ ਨਾ ਪੜੈ ਇਆਣਾ ਦਰਗਹਿ ਘੜੀਅਹ ਤੀਨੇ ਲੇਖ ਖੋਟ ਕਾਮਨਾ ਆਵੇ ਵੇਖ